ਤੇ ਪੈਂਗੋਂਗ ਲੇਕ ਤੋਂ ਬਾਅਦ ਜੀ ਇੱਕ ਵਾਰੀ ਫੇਰ ਅਸੀਂ ਦੁਬਾਰਾ ਜਿਹੜੀ ਆ ਟੈਂਕੀ ਫੁੱਲ ਕਰਵਾ ਰਹੇ ਆ। ਇੱਕ ਨਾਈਟ ਅਸੀਂ ਸਟੇ ਕੀਤਾ ਸੀ ਪੈਂਗੋਂਗ ਲੇਕ ਤੇ ਹੁਣ ਆਉਂਦੇ ਆਉਂਦੇ ਸਾਨੂੰ ਸ਼ਾਮ ਪੈ ਗਈ ਆ ਫੇਰ। ਤੇ ਇਸ ਟਾਈਮ ਅਸੀਂ ਇਸ ਟਾਈਮ ਪਿਆ ਆ ਇੱਕੀ ਸੌ ਸੱਤ ਰੁਪਏ ਦਾ ਵੀਹ ਲੀਟਰ ਪੈਟਰੋਲ, ਜਿਹੜੀ ਫੇਰ ਟੈਂਕੀ ਫੁੱਲ ਕਰਾ ਲਈ ਆ। ਤੇ ਹੁਣ ਅਸੀਂ ਕਿਉਂਕਿ ਸ਼ਾਮਾਂ ਪੈ ਗਈਆਂ ਆ ਤੇ ਹੁਣ ਅਸੀਂ ਜਿਪਸੀ ਰੁਕਾਂਗੇ ਤੇ ਸਵੇਰੇ ਫੇਰ ਨਿਕਲਾਂਗੇ ਮਨਾਲੀ ਨੂੰ ਸਿੱਧਾ। ਇਹ ਦੇਖੋ ਜੀ ਕਿੰਨੀ ਵਧੀਆ ਈਗਲ ਬਣੀ ਹੈ। ਦੇਖੋ ਜੀ ਪੂਰਾ ਪਹਾੜ ਹੀ ਆ, ਕੋਈ ਸੜਕ ਸੁੜਕ ਕੋਈ ਕੁਛ ਨਹੀਂ ਆ, ਬਸ ਇੱਕ ਦੂਜੇ ਦੇ ਅੰਦਾਜ਼ੇ ਨਾਲ ਹੀ ਜਿਹੜਾ ਆ ਤੁਰਨਾ ਜਾਣਾ ਜਾਣਾ ਪੈਂਦਾ ਆ।
ਮਤਲਬ ਪੂਰੀ ਆਫ ਰੋਡਿੰਗ ਆ, ਵੇਖੋ ਕੱਚੇ ਮਤਲਬ ਪਹਾੜ ਦੇ ਉੱਤੋਂ ਦੀ ਰਹੇ ਆ, ਇਦਾਂ ਕਰਕੇ ਕੀਤਾ ਰਸਤਾ ਬਣਾਇਆ ਇਹ ਕੱਚਾ।
ਹਾਂ ਹੂੰ ਹੂੰ ਅਜੇ ਅਸੀਂ ਪੈਂਗੋਂਗ ਲੇਕ ਤੋਂ ਸਵੇਰੇ ਮਤਲਬ ਵੀ ਮਾਰਨਿੰਗ ਹੀ ਅੱਠ ਕੁ ਵਜੇ ਤੁਰ ਪਏ ਸੀ, ਪਰ ਫਿਰ ਵੀ ਸਾਨੂੰ ਆਉਂਦੇ ਆਉਂਦਿਆਂ ਜਿਹੜਾ ਆ ਖਰੂ ਤੱਕ ਜਿਹੜਾ ਆ ਸ਼ਾਮਾਂ ਪੈ ਗਈਆਂ ਆ ਤੇ ਲਾਈਟਾਂ ਜਗ ਗਈਆਂ ਸੀ।
ਲਾਈਟਾਂ ਜਗ ਗਈਆਂ ਸੀ।
ਤੇ ਹੁਣ ਅਸੀਂ ਇੱਥੇ ਜਿਪਸੀ ਉਪਸੀ ਜਿਹੜਾ ਉੱਥੇ ਸਟੇ ਕਰਾਂਗੇ ਤੇ ਸਵੇਰੇ ਮਾਰਨਿੰਗ ਕਰਾਂਗੇ ਜੀ ਸਟੇ ਮਨਾਲੀ,
ਉਪਸੀ ਉਪਸੀ ਸਟੇ ਕਰਾਂਗੇ ਕਿਉਂਕਿ ਹਨੇਰਾ ਬਹੁਤ ਹੋ ਗਿਆ ਤੇ ਉੱਤੋਂ। ਹੂੰ ਹਾਂ
ਕਿਉਂਕਿ ਮਨਾਲੀ ਵਾਲਾ ਰੋਡ ਬਹੁਤ ਖਰਾਬ ਹੈ ਜੀ।
ਆਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ SOUL OF PUNJAB ਵਿੱਚ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਜੀ ਤੁਸੀਂ ਵੇਖੋ ਪਿੰਕ ਪਹਾੜ, ਉਸ ਤੋਂ ਬਾਅਦ ਤੁਸੀਂ ਵੇਖੋ ਯੈਲੋ ਜੇ ਕਰੀਮ ਕਲਰ ਦੇ ਪਹਾੜ, ਇਸ ਤੋਂ ਬਾਅਦ ਤੁਸੀਂ ਵੇਖੋ ਇੱਧਰ ਬਲੈਕ ਪਹਾੜ, ਮਤਲਬ ਵੀ ਪਹਾੜਾਂ ਦੇ ਇੰਨੇ ਰੰਗ।
ਹੂੰ
ਤੇ ਬਾਕੀ ਪਰਸੋਂ ਅਸੀਂ ਰੁਕੇ ਸੀ ਪੈਂਗੋਂਗ ਲੇਕ ਹੀ ਤੇ ਕੱਲ ਆਉਂਦੇ ਆਉਂਦੇ ਸਾਨੂੰ ਰਾਤ ਪੈ ਗਈ, ਫਿਰ ਜਿਪਸੀ ਰੁਕੇ ਸੀ ਤੇ ਅੱਜ ਹੁਣ ਅਸੀਂ ਚੱਲ ਪਏ ਹਾਂ ਜਿਪਸੀ ਤੋਂ ਮਨਾਲੀ ਵਾਲੇ ਪਾਸੇ ਨੂੰ। ਤੇ ਹੁਣ ਦੇਖਦੇ ਹਾਂ ਅੱਗੇ ਜਾ ਕੇ ਸਫ਼ਰ।
ਜੋ ਇੱਕ ਹੀ ਗੱਲ ਆ।
ਜਿਪਸੀ ਉਪਸੀ ਇੱਕ ਹੀ ਗੱਲ ਹੈ ਸਾਡੇ ਵਾਸਤੇ ਤੇ ਉਪਸੀ ਵੀ ਜਿਪਸੀ ਆ।
ਆਹ
ਤੇ ਹੁਣ ਦੇਖਦੇ ਹਾਂ ਜਾ ਕੇ ਅੱਗੇ ਮਨਾਲੀ ਦਾ ਕੀ ਹਾਲ ਚਾਲ ਹੈ, ਉਧਰ ਦੇ ਰੋਡ ਦਾ ਕਿੱਦਾਂ ਦਾ ਹਿਸਾਬ ਕਿਤਾਬ ਆ, ਕਿਉਂਕਿ ਜ਼ਿਆਦਾਤਰ ਟੂਰਿਸਟ ਜਿਹੜੇ ਆ ਮਨਾਲੀ ਵਾਲੇ ਪਾਸੇ ਹੀ ਆਉਂਦੇ ਆ, ਪਰ ਆਪਾਂ ਸ਼੍ਰੀਨਗਰ ਵਾਇਆ ਆਏ ਆ ਤੇ ਆਉਣਾ ਵੀ ਸ਼੍ਰੀਨਗਰ ਵਾਇਆ ਹੀ ਚਾਹੀਦਾ ਆ, ਕਿਉਂਕਿ ਇੱਕ ਜਿਹੜੀ ਤੁਹਾਡੀ ਬੋਡੀ ਹੈ ਨਾ ਉਹ ਆਕਸੀਜਨ ਦਾ ਜਿਹੜਾ ਲੈਵਲ ਆ ਉਹ ਜਿਹੜਾ ਪੂਰਾ ਆਪਣਾ ਜਿਹੜਾ ਆਪਣੇ ਆਪ ਨੂੰ ਉੱਚ ਢਾਲ ਲੈਂਦੀ ਆ ਕਿ ਜ਼ਿਆਦਾ ਔਖ ਨਹੀਂ ਹੁੰਦੀ।
ਹੂੰ ਹਾਂ
ਨਹੀਂ ਤੇ ਜਿਹੜੇ ਮਨਾਲੀ ਵਾਲੇ ਪਾਸੇ ਹੁੰਦੇ ਉਹ ਤਾਂ ਵਿਚਾਰੇ
ਆਕਸੀਜਨ ਦੇ ਵੀ ਤੇ ਦੂਜਾ ਠੰਡ ਦਾ, ਜਿੱਦਾਂ ਠੰਡ ਨੂੰ ਵੀ ਆਪਾਂ ਆਪਣੇ, ਕਿਉਂਕਿ ਆਪਾਂ ਇੱਕਦਮ ਗਰਮੀ ਚ ਆਉਂਦੇ ਤੇ ਇੱਧਰ ਇੱਕਦਮ ਠੰਡ ਹੁੰਦੀ ਆ ਬਹੁਤ ਜ਼ਿਆਦਾ।
ਠੰਡ ਦਾ ਵੀ ਥੋੜਾ ਹੋ ਜਾਂਦਾ ਹੈ। ਹਾਂ ਤੇ
ਤੇ ਸ਼੍ਰੀਨਗਰ ਤੁਸੀਂ ਇੱਕ ਦੋ ਦਿਨ ਸਟੇ ਕਰੋ, ਇੰਜੋਇਮੈਂਟ ਕਰੋ ਤੇ ਫਿਰ ਤੁਹਾਡਾ ਆਟੋਮੈਟਿਕਲੀ ਜਿਹੜਾ এনवायरमेਂਟ ਉਹ ਬੋਡੀ ਦਾ ਚੇਂਜ ਹੋ ਜਾਣਾ।
ਹਾਂ ਚੇਂਜ ਹੋ ਜਾਂਦਾ ਹੈ। ਹਾਂਜੀ
ਉਸ ਤੋਂ ਬਾਅਦ ਤੁਸੀਂ Leh Ladakh ਦੀ ਯਾਤਰਾ ਕਰੋਗੇ।
ਹਾਂਜੀ ਤੇ ਬਾਕੀ ਵੇਖ ਸਕਦੇ ਜੇ ਤੁਸੀਂ ਲੇਹ ਦੇ ਪਹਾੜ, ਸੁੰਨਾ ਰਸਤਾ ਆ, ਕੋਈ ਕਾਂ ਨਹੀਂ ਆ, ਚਿੜੀ ਨਹੀਂ ਆ, ਹਾਂ
ਹਾਂ ਹਾਂ ਕੋਈ ਅੱਗੇ ਨਹੀਂ, ਕੋਈ ਪਿੱਛੇ ਨਹੀਂ, ਕਿਲੋ ਕਿਲੋ ਕਿਲੋਮੀਟਰਾਂ ਤੱਕ।
ਕੋਈ ਅੱਗੇ ਨਹੀਂ ਕੋਈ ਪਿੱਛੇ ਨਹੀਂ, ਕਿਲੋ ਕਿਲੋਮੀਟਰਾਂ ਤੱਕ ਕੋਈ ਨਹੀਂ। ਇਹ ਆ ਕਿ ਵਾਹਿਗੁਰੂ ਦਾ ਨਾਂ ਜਪੀ ਜਾਓ ਤੇ ਸਫ਼ਰ ਜਿਹੜਾ ਤੁਹਾਡਾ ਵਧੀਆ ਜਿਹੜਾ ਲੰਘੀ ਜਾਵੇ।
ਇਹ ਆ ਕਿ ਮਤਲਬ ਇੱਧਰ ਦਾ ਜਿਹੜਾ ਵਾਤਾਵਰਨ ਵੇਖ ਕੇ ਨਾ, ਜਿਹੜਾ ਮਤਲਬ ਪਹਾੜਾਂ ਦੀ ਖੂਬਸੂਰਤੀ ਵੇਖ ਕੇ ਮਤਲਬ ਦਿਲ ਬੜਾ ਮਤਲਬ ਮੋਹਿਆ ਜਾਂਦਾ ਵਾ ਤੇ ਫਿਰ ਪਤਾ ਹੀ ਨਹੀਂ ਲੱਗਦਾ ਸਫ਼ਰ ਦਾ ਕਿੰਨਾ ਕੁ ਨਿਕਲ ਗਿਆ ਤੇ ਕਿੰਨਾ ਕੁ ਰਹਿ ਗਿਆ।
ਖੂਬਸੂਰਤੀ ਵੇਖ ਕੇ ਹਾਂ ਹਾਂ ਹਾਂ। ਤੇ ਪਹਾੜਾਂ ਦੇ ਤੁਸੀਂ ਰੰਗ ਢੰਗ ਜਿਹੜੇ ਉਹ ਵੇਖ ਸਕਦੇ ਜੋ, ਬਹੁਤ ਹੀ ਜ਼ਿਆਦਾ ਵਧੀਆ। ਸਹੀ ਗੱਲ ਆ, ਲੇਹ ਸ਼੍ਰੀਨਗਰ ਤਾਂ ਜੰਨਤ ਹੈ ਹੀ ਹੈ ਆ, ਸਾਡੇ ਹਿਸਾਬ ਨਾਲ ਤਾਂ ਲੇਹ ਜਿਹੜੀ ਆ ਉਸ ਤੋਂ ਵੀ ਉੱਤੇ ਆ, ਉਸ ਤੋਂ ਵੀ ਉੱਪਰਲੀ ਜੰਨਤ ਆ।
ਪਰ ਲੈ ਇਸ ਤੋਂ ਵੀ ਉਸ ਤੋਂ ਵੀ ਉੱਤੇ ਸਹੀ। ਹਾਂ, ਤੇ ਪੈਂਗੋਂਗ ਲੇਕ ਦਾ ਤੁਸੀਂ ਬ- ਅਸੀਂ ਕੋਈ ਬਿਆਨ ਹੀ ਨਹੀਂ ਕਰ ਸਕਦੇ।
ਉਹ ਤੇ ਕਰਿਸ਼ਮਾ ਏ, ਉਹਦੇ ਉਹਦੇ ਬਾਰੇ ਅਸੀਂ ਬਿਆਨ ਨਹੀਂ ਕਰ ਸਕਦੇ ਕੁਛ।
ਹਾਂ
ਉਹ ਕਰਿਸ਼ਮਾ ਜਿਹਦਾ ਵਾਹਿਗੁਰੂ ਖੁਦ ਆਪ ਨੀਚੇ ਆਇਆ ਹੁੰਦਾ ਆ, ਤੇ ਉਹ ਜਿੱਦਾਂ ਅਸੀਂ ਪ੍ਰਮਾਤਮਾ ਨੂੰ ਵੇਖਦੇ ਆ, ਇੱਕ ਕਰਿਸ਼ਮਾ ਵਾਹਿਗੁਰੂ ਦੀ ਇੱਕ ਅਜਬ ਜਿਹੀ ਲੀਲਾ। Thank you so much ਨੂਰ ਦੇ ਪਾਪਾ ਨੂੰ ਕਿ ਜਿਨ੍ਹਾਂ ਨੇ ਸਾਨੂੰ ਵੀ ਇੰਨਾ ਘੁਮਾਇਆ, ਜੋ ਇਹ ਕਦੀ ਆਪਣੇ ਜਦੋਂ ਛੋਟੇ ਹੀ ਹੁੰਦੇ ਸੀ ਤੇ ਭੂਗੋਲ ਦੀਆਂ ਬੁੱਕਸ ਵਿੱਚ ਪੜ੍ਹਦੇ ਸੀ ਲਦਾਖ, ਕਦੀ ਨਹੀਂ ਸੋਚਿਆ ਕਿ ਮਤਲਬ ਵੀ ਲਦਾਖ ਆਵਾਂਗੇ, ਪਰ ਸਭ ਤੋਂ ਪੈਂਗੋਂਗ ਲੇਕ ਸੁਣੀ ਬਸ ਉਹ ਫਿਲਮ 'ਚ ਵੇਖ।
ਹਾਂ, ਪੈਂਗੋਂਗ ਲੇਕ ਅਜੇ ਤੱਕ ਸੁਣੀ ਸੀ ਮਤਲਬ।
Thank you so ਮੱਚ ਸਾਨੂੰ ਇੰਨਾ ਘੁਮਾਉਣ ਵਾਸਤੇ, ਤੇ ਵਾਹਿਗੁਰੂ ਇਹਨਾਂ ਦੀ ਲੰਬੀ ਲੰਬੀ ਉਮਰ ਕਰੇ ਅਸੀਂ ਘੁੰਮਦੇ ਘੁੰਮਦੇ ਰਹੀਏ।
ਕਾਹਦੀ ਆਵਾਜ਼ ਆਉਂਦੀ ਪਿੱਛੋਂ? ਉਹ ਹੋਰ ਆਵੇ ਹੋਏ।
ਦੇਖੋ ਅਦਲ ਦੇ ਬਦਲਦੇ ਪਹਾੜ, ਇਹਨੂੰ ਕਹਿੰਦੇ ਆ ਨੇਚਰ ਬਿਊਟੀ।
ਉਹ ਹੋ ਹੋ ਹਾਂ,
ਲਾਗੇ ਨਦੀ, ऊपर पहाड़, वो बीच में हम।
ਆਵਾਜ਼ ਬੰਦ ਕਰਤਾ ਜੋ ਰਾਹ।
तो जब नूर के पापा हैं तो क्या है गम। वाह वाह वाह। ਪੂਰੀ ਐ ਲੱਗਦੀ ਜਿੱਦਾਂ ਸਿੰਦਰੀ ਹੁੰਦੀ ਹੈ ਨਾ, ਪਿੱਛੇ ਵਾਲਪੇਪਰ ਆ ਜਿਵੇਂ।
ਚੱਲ ਬਸ ਕਰੋ, ਸਹੀ ਹੈ ਗਿਆ।
ਇਹ ਪਹਾੜ ਜਿੱਦਾਂ ਆਪਾਂ ਓਰੀਜਨਲ ਆਪਾਂ ਕੈਮਰੇ ਤੋਂ ਇਲਾਵਾ ਆਪਾਂ ਅੱਖਾਂ ਨਾਲ ਵੇਖਣ ਦੇ ਨਾ, ਇਹ ਇਦਾਂ ਲੱਗਣ ਡਿਆ ਬਿਲਕੁਲ ਜਿਵੇਂ ਡਾਇਨਾਸੌਰ ਦੇ ਪੰਜੇ ਨਹੀਂ ਹੁੰਦੇ ਤੇ ਉਹਦੀ ਚਮਕ। ਇਹ ਸਿੰਗਲ ਰੋਡ ਆ ਉਪਸੀ ਤੱਕ, ਤੇ ਇੰਨਾ ਜ਼ਿਆਦਾ ਖਤਰਨਾਕ ਰੋਡ ਆ ਕਿ ਕੰਨਾਂ ਨੂੰ ਹੱਥ ਲਵਾਉਣ ਵਾਲੀ ਗੱਲ ਆ।
ਬੰਦ ਕਰਨੀ ਆ, ਬੰਦ ਕਰਤਾ।
ਇਹ ਆ ਜੀ ਗਾਟਾ ਰੂਪਸ, ਸਭ ਤੋਂ ਜ਼ਿਆਦਾ ਖਤਰਨਾਕ ਖਤਰਨਾਕ ਏਰੀਆ।
ਹਾਂ, ਕਿਉਂਕਿ ਸਿੰਗਲ ਰੋਡ ਆ ਨਾ, ਕਈਆਂ ਗੱਡੀਆਂ ਨੂੰ ਕਿਲੋਮੀਟਰ ਪਿੱਛੇ ਤੱਕ ਲੱਗਣਾ ਪੈਂਦਾ।
ਹਮ ਇਹ ਉਪਸੀ ਤੱਕ ਜਿਹੜਾ ਆ ਇਦਾਂ ਦਾ ਹੀ ਆ। ਇੱਥੇ ਤੇ ਫਿਰ ਵੀ ਥੋੜੀ ਰੋਡ ਪੱਕੀ ਆ, ਪਰ ਪਿੱਛੇ ਜਿਹੜੀ ਤੁਹਾਨੂੰ ਅਸੀਂ ਆਪਣੇ ਵਲੌਗਸ ਵਿੱਚ ਵਿਖਾਈਆਂ ਆ, ਉਹ ਤਾਂ ਬਹੁਤ ਹੀ ਜ਼ਿਆਦੀਆਂ ਖਤਰਨਾਕ ਆ ਨਾ, ਕੱਚੇ ਆ ਪਹਾੜ। ਹੈਲੋ, ਮੈਗੀ ਮਿਲ ਜਾਏਗੀ? ਅੱਛਾ, ਇਹ ਦੇਖੋ ਜੀ, ਅਸੀਂ ਸਰਚੂ ਤੋਂ ਪਿੱਛੇ ਜਿਹੜਾ ਆ ਉਹ ਉੱਥੇ ਰੁਕੇ ਆ ਤੇ ਇੱਥੇ ਸਰ ਸਰਚੂ ਰੁਕੇ ਆ ਚਾਹ ਕੌਫੀ ਪੀਣ ਲਈ। ਤੇ ਇੱਥੇ ਜਿੱਦਾਂ ਮਤਲਬ ਕਿ ਜਦੋਂ ਜ਼ਿਆਦਾ ਠੰਡ ਹੁੰਦੀ ਆ ਤੇ ਇੱਦਾਂ ਸਿਸਟਮ ਹੀ, ਅੰਦਰ ਬੈਠ ਕੇ ਵੀ ਤੁਸੀਂ ਖਾ ਸਕਦੇ ਜੇ। ਤੇ ਇੱਥੇ ਤੁਹਾਨੂੰ ਖਾਣਾ ਵਗੈਰਾ ਵੀ ਮਿਲ ਜਾਏਗਾ, ਰਾਜਮਾਂਹ ਚੌਲ, ਰੋਟੀ, ਪਰੌਂਠਾ, ਤੇ ਬਾਹਰ ਵੀ ਖਾ ਸਕਦੇ ਜੇ। ਜੀ ਸਰਚੂ ਰੁਕੇ ਆ, ਮੈਗੀ, ਚਾਹ, ਕੌਫੀ ਤੇ ਕੁਝ ਖਾਵਾਂਗੇ।
ਤੇ ਰੈਸਟ ਕਰ ਰਹੇ ਆ।
ਤੇ ਇੱਥੇ ਇਹਨਾਂ ਨੇ ਬਣਾਇਆ ਆ ਰੈਸਟ ਵਾਸਤੇ ਵੀ, ਜਿੱਦਾਂ ਹੁਣ ਦੂਰੋਂ ਦੂਰੋਂ ਆਈਦਾ ਆ ਤੇ ਥੱਕੇ ਹੋਏ ਹੋਣ, ਜਿੱਦਾਂ ਜਿਹਨਾਂ ਨੇ ਗੱਡੀ ਚਲਾਉਣੀ ਉਹ ਤੇ ਮਤਲਬ ਵੀ ਥੱਕ ਹੀ ਜਾਂਦੇ ਆ, ਤੇ ਉਹ ਇੱਦਾਂ ਰੈਸਟ ਕਰ ਸਕਦੇ ਆ ਤੇ ਨਾਲ ਖਾਣਾ ਖਾ ਸਕਦੇ ਆ।
ਜਾਂ ਜਿਹਨੂੰ ਰਾਤ ਪੈ ਜਾਏ ਇੱਥੇ ਰਹਿ ਸਕਦਾ।
ਇੱਥੇ ਤੁਹਾਨੂੰ ਰੋਟੀ, ਸਬਜ਼ੀ, ਹਰ ਇੱਕ ਚੀਜ਼ ਮਿਲੇਗੀ। ਤੇ ਜੇ ਮੰਨ ਲਓ ਤੁਹਾਨੂੰ ਜ਼ਿਆਦਾ ਰਾਤ ਪੈ ਗਈ ਆ ਤੇ ਤੁਸੀਂ ਇੱਥੇ ਸਟੇ ਵੀ ਕਰ ਸਕਦੇ ਜੇ। ਜੀ ਆਪਾਂ ਰੁਕ ਕੇ ਮੈਗੀ ਖਾਧੀ ਤੇ ਹੈ, ਪਰ ਸਭ ਤੋਂ ਜ਼ਿਆਦਾ ਬਕਵਾਸ ਚੀਜ਼ ਆ ਇੱਥੇ। ਇੱਥੇ ਤੇ ਮੈਂ ਕਹਿੰਦੀ ਆ ਵੀ ਇੱਥੇ ਖਾਣ ਦੀ ਬਜਾਏ ਚੰਗਾ ਆ ਕਿ ਤੁਸੀਂ ਨਾ ਹੀ ਖਾਓ, ਭੁੱਖੇ ਰਹੋ, ਉਹ ਚੰਗਾ ਜੇ।
ਭੁੱਖੇ ਰਹੋ।
ਐਵੇਂ ਨਾ ਕੋਈ ਸੁਰ ਨਾ ਸਵਾਦ ਵੀ ਨਹੀਂ ਆਏ, ਅਸੀਂ ਤਾਂ ਉੱਦਾਂ ਹੀ ਛੱਡ ਆਏ। ਮਨਾਲੀ ਰਹਿ ਗਿਆ ਜੀ ਸਰਚੂ ਤੋਂ ਇੱਕ ਸੌ ਸਤੱਤਰ ਕਿਲੋਮੀਟਰ। ਤੇ ਇਹ ਸਾਡੀ ਖੁਦ ਦਾ ਐਕਸਪੀਰੀਅੰਸ ਆ ਵੀ ਕਦੇ ਵੀ ਸਰਚੂ ਤੋਂ ਕੁਛ ਨਾ ਖਾਓ, ਬਹੁਤਾ ਬੇਕਾਰ ਆ ਕਿ
ਇਹ ਚੈੱਕ ਤਾਂ ਨਹੀਂ ਹੁੰਦਾ ਕੁਛ ਤੇ ਲੈ। ਹੂੰ ਤੇ ਜਾਮ ਬਹੁਤ ਲੱਗਦਾ ਜੀ ਇੱਥੇ।
ਜਾਮ ਬਹੁਤ ਲੱਗਦਾ ਆ। ਤੇ ਜਦੋਂ ਵੀ ਤੁਸੀਂ ਮੰਨ ਲਓ ਆਉਂਦੇ ਜੇ ਤਾਂ ਟਾਈਮ ਨਾਲ ਆਓ, ਟਾਈਮ ਨਾਲ ਨਿਕਲੋ ਇੱਥੋਂ। ਇੱਧਰ ਪਰ ਇਹ ਵੀ ਟਰੱਕਾਂ ਦਾ ਬੜਾ ਆ ਉਹ ਰੌਲਾ ਰੱਪਾ ਜਿਹਾ, ਟਰੱਕ ਬੜੇ ਆਉਂਦੇ ਜੇ ਆ ਜੀ।
ਲੈ
ਸਰਚੂ ਤੋਂ ਮਨਾਲੀ ਵੱਲ ਨੂੰ ਜਾਣ ਵਾਲਾ ਰਾਹ, ਤੇ ਇੱਥੋਂ ਇੱਕ ਇੱਕ ਕਰਕੇ ਗੱਡੀ ਲੰਘਾਉਂਦੇ ਆ। ਪਹਿਲੋਂ ਉਧਰ ਦੀਆਂ ਜਿਨ੍ਹਾਂ Leh Ladakh ਜਾਣਾ ਹੁੰਦਾ ਆ, ਕਿਉਂਕਿ ਇੰਨੀ ਕੁ ਜਗ੍ਹਾ ਹੀ ਆ ਬਸ, ਤੇ ਫਿਰ ਜਿਨ੍ਹਾਂ ਨੇ ਲੇਹ ਤੋਂ ਮਨਾਲੀ ਆਉਣਾ, ਇਹਦੇ ਲਾਗੇ ਹੋਰ ਕੋਈ ਗੱਡੀ ਨਹੀਂ ਲੰਘ ਸਕਦੀ।
ਉਹ ਮੈਨੂੰ ਲੱਗਦਾ ਟਰੱਕ, ਉਹ ਟਰੱਕ ਆਇਆ ਜੀ।
ਉਹ ਇਹ ਬੇਵਕੂਫ ਹੈ ਜਿਹੜਾ ਆ ਗਿਆ ਆ।
ਫਸਿਆ ਹੀ ਟਰੱਕ, ਟਰੱਕ ਵੀ ਫਸਿਆ ਹੀ ਆ ਗਿਆ।
ਪਰ ਇਹ ਬੇਵਕੂਫ ਨੇ ਵੀ ਜਾਂ ਪਿੱਛੇ ਰੋਕ ਲਓ ਜਾਂ ਫਿਰ ਅਗਲਿਆਂ ਨੂੰ ਨਾ ਭੇਜੋ ਤੁਸੀਂ,
ਆਹੋ।
ਆਹੋ,
ਹੂੰ
ਨਾਲੇ ਭੇਜੀ ਜਾਂਦੇ ਆ।
ਏਦਾਂ ਫਸ ਜੇ ਤੇ ਫਿਰ।
ਹਾਂ, ਨਾਲੇ ਭੇਜੀ ਜਾਂਦੇ ਆ ਵੀ ਜਾਂ ਉਹਨਾਂ ਦੇ ਜਿਹੜੇ ਖਲੋਤੇ ਉਹਨਾਂ ਤੇ ਖਲੋ ਹੀ ਜਾਣਾ ਹੋਰ ਵੀਹ ਮਿੰਟ ਸਹੀ। ਤੇ ਰੋਡ ਵੀ ਜਿਹੜਾ ਆ ਬਿਲਕੁਲ ਹੀ ਪੁਲ ਹੀ ਆ, ਰੋਡ ਵੀ ਨਹੀਂ ਆ।
ਧਿਆਨ ਨਾਲ ਇੱਥੋਂ ਜੇ ਤੇ ਬਹੁਤਾ ਕੁਝ ਖਤਰਨਾਕ ਜੀ।
ਹਾਂ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਹਾਂ ਆਹ ਹੀ ਪੁਲ ਦੀ ਬਣਾ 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 ਬਣਾ। ਹਾਂ, ਆਹ ਦੇਖੋ ਜੀ, ਬਹੁਤ ਹੀ ਡੇਂਜਰ ਪੁਲ ਆ।
ਇੱਕ ਉਹ ਵੀ ਹੈਗਾ ਵੱਡਾ ਨਵਾਂ।
ਉੱਪਰ ਵਾਲਾ ਹੈਗਾ ਆ, ਪਰ ਉੱਤੇ ਸਕੂਟਰ ਮੋਟਰਸਾਈਕਲ ਕਰਦੇ, ਤੁਸੀਂ ਗੱਡੀਆਂ ਵਾਲੇ। ਓ ਹੋ ਹੋ,
ਰਸਤਾ ਵੇਖੋ ਤੁਸੀਂ,
ਬੜਾ ਡਰ ਲੱਗਦਾ ਪੁਲ ਤੋਂ।
ਗੱਡੀ ਤੇ ਪੂਰੀ ਇੱਕ ਵਾਰੀ ਡੋਲ ਜਾਂਦੀ ਆ।
ਓ ਭਾਜੀ, ਇਹ ਤੇ ਪੱਥਰਾਂ ਦੇ ਉੱਤੋਂ ਦੀ ਲੰਘ ਲੰਘ ਜਾਂਦੇ ਆ। ਕੀ ਜਗ੍ਹਾ ਵਾ।
ਤੇ ਜੇ ਅਜੇ ਵੀ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਾ ਕਰੋ ਤੇ ਮਾੜੀ ਗੱਲ ਹੈ ਵੀ, ਕਰ ਲਓ ਪਲੀਜ਼।
ਹਾਂ, Subscribe ਕਰ ਲਓ ਤੇ ਲਾਈਕ ਕਰ ਦਿਓ ਤੇ share ਕਰ ਦਿਓ।
Like, share, comment ਕਰਕੇ ਜਰੂਰ ਸਾਨੂੰ ਦੱਸਿਓ।
ਹਾਂ, ਤੁਹਾਨੂੰ ਕਿਵੇਂ ਦਾ ਲੱਗ ਰਿਹਾ
ਹਾਂਜੀ, ਤੇ ਸ਼ੇਅਰ ਜਰੂਰ ਕਰਿਓ ਆਪਣੇ ਦੋਸਤਾਂ 'ਚ, ਭੈਣ ਭਰਾਵਾਂ 'ਚ,
ਮਿੱਤਰਾਂ 'ਚ, ਹਾਂ,
ਅੰਕਲ ਆਂਟੀਆਂ 'ਚ।
ਆਂਡੀਆਂ ਗੁਆਂਢੀਆਂ
ਬਹੁਤ ਰਸਤਾ ਡੇਂਜਰ ਆ ਵਾ।
ਡੇਂਜਰ ਰਸਤਾ।
ਦੇਖੋ ਕਿੰਨੀ ਲਾਈਨ ਲੱਗੀ ਪਿੱਛੇ ਹੁਣ।
ਆਹ ਵੇਖੋ ਜੀ, ਆਹ ਵਾਲੀਆਂ ਲਾਈਨਾਂ 'ਚੋਂ ਆਏ ਆਪਾਂ। ਘੱਟੋ ਘੱਟ ਵੀ ਸਾਡਾ ਡੇਢ ਘੰਟਾ ਖਰਾਬ ਹੋਇਆ। ਅਸੀਂ ਰੁਕੇ ਵੀ ਐਵੇਂ ਹੀ। ਮੈਂ ਤੇ ਤੀਸਰੀ ਵਾਰੀ ਤੁਹਾਨੂੰ ਕਹਿ ਦੇਣ ਲੱਗੀ ਆ ਵੀ ਸਰਜੂ ਚੋਂ ਕੁਛ ਨਾ ਖਾਓ, ਪੂਰਾ ਬਕਵਾਸ ਆ।
ਨਾ
ਅਸੀਂ ਉੱਦਾਂ ਛੱਡ ਆਏ ਆ।
ਬੱਲੇ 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 ਬੱਲੇ, ਇਹ ਬਹੁਤ ਖਤਰਨਾਕ ਰਾਹ ਹੋਵੇ ਬਾਬਾ।
ਇੱਥੇ ਰਾ ਲਾਈ। ਹਾਂ,
ਸੜਕ ਸਾਰੀ ਖਰਾਬ।
ਸੜਕ ਨਹੀਂ।
ਉਹ ਆਹੀ ਹੋਣਾ ਜਿਹੜਾ ਕਹਿ ਜਿਹੜਾ ਤਿੰਨ ਕਿਲੋਮੀਟਰ ਖਰਾਬ ਆ।
ਬੱਲੇ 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 ਬੱਲੇ, ਨੋਰੇ ਦੇਖੋ।
ਧਿਆਨ ਨਾਲ, ਧਿਆਨ ਨਾਲ, ਸਲਿੱਪ ਹੁੰਦੇ ਟਾਇਰ। ਇਹਨਾਂ ਪੱਥਰਾਂ ਦੇ ਸਲਿੱਪ ਹੁੰਦੇ ਟਾਇਰ।
ਮੈਨੂੰ ਲੱਗਦਾ ਉਹ ਇਹੋ ਹੀ ਹੋਣਾ ਜਿਹੜਾ ਕਹਿੰਦਾ ਨੀ ਤਿੰਨ ਕਿਲੋਮੀਟਰ ਖਰਾਬ ਆ।
ਹੂੰ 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 ਆ ਟੋਟਾ ਆ।
ਉੱਤੇ ਤਾਂ ਪੂਰਾ ਸਹੀ ਆ।
ਉੱਤੇ ਉਹ ਕਿਲੋਮੀਟਰ ਖਰਾਬ।
ਜਿੱਥੇ ਅੱਸੀ ਕਿਲੋਮੀਟਰ ਉਹ ਕੱਢ ਆਏ ਆ ਤੇ ਇਹ ਤਿੰਨ ਵਾਰ ਕੱਢਣਾ ਹੀ ਪੈਣਾ, ਜਾਣਾ ਤੇ ਪੈਣਾ ਹੀ ਆ ਕਿਤੇ।
ਇਹਨੇ ਪਿੱਛੇ ਰੱਖ ਦੇ।
ਜਾਣਗੇ तो सही, ऐसी तो कोई बात नहीं।
ਓਹੋ।
ਅਸੀਂ ਪਹੁੰਚਣ ਵਾਲੇ ਆ ਬਾਰਾਲਾਚਾ ਪਾਸ ਤੇ ਸਨੋ ਤੁਸੀਂ ਦੇਖ ਸਕਦੇ ਜੇ ਇੱਧਰ। ਉੱਧਰ ਤਾਂ ਬਹੁਤ ਜ਼ਿਆਦਾ ਸ਼ਾਇਦ ਹੋਈ ਪਈ, ਕਿਉਂਕਿ ਉਹ ਵੀ ਹਾਈਐਸਟ ਪੁਆਇੰਟ ਹੁੰਦਾ ਨਾ ਉੱਧਰਲੀ ਸਾਈਡ ਤੇ ਮਨਾਲੀ ਤੋਂ ਆਉਂਦਿਆਂ ਸਭ ਤੋਂ ਮੇਨ ਹਾਈਐਸਟ।